ਸੋ ਦੋਸਤੋ, ਇੱਕ ਵਾਰੀ ਫਿਰ ਓਲਡ ਵਿਲੇਜ ਮਾਰਕੀਟ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਨੂੰ ਹਰ ਇੱਕ ਆਈਟਮ ਜਿਹੜੀ ਆ 10 ਦਰਾਮ ਦੀ ਮਿਲਦੀ ਹੈ ਤੇ ਬਹੁਤ ਹੀ ਵਧੀਆ ਚੀਪੈਸਟ ਪ੍ਰਾਈਸ ਆ ਤੇ ਹਰ ਇੱਕ ਚੀਜ਼ ਦੀ ਕੁਆਲਿਟੀ ਹੈ। ਤੇ ਤੁਸੀਂ ਇੱਥੇ ਆ ਕੇ ਜਦੋਂ ਵੀ ਸ਼ਾਪਿੰਗ ਕਰੋ, ਘਰ ਵਾਸਤੇ ਗਿਫਟ, ਚਾਕਲੇਟਸ ਵਗੈਰਾ ਕੋਈ ਵੀ ਚੀਜ਼ ਲੈਣੀ ਹੈ, ਤੁਸੀਂ ਇੱਥੋਂ ਓਲਡ ਵਿਲੇਜ ਮਾਰਕੀਟ ਤੋਂ ਲੈ ਸਕਦੇ ਹੋ। 10 ਦਰਾਮ ਦੀ ਹਰ ਇੱਕ ਚੀਜ਼। ਵਾਓ। ਸੋ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ, ਤੇ ਬਹੁਤ ਆਲੀਸ਼ਾਨ ਬਿਲਡਿੰਗ ਆ। ਆਓ ਕਰਦੇ ਹਾਂ ਦਰਸ਼ਨ ਆਪਾਂ ਰਲ ਕੇ। ਸੋ ਮੱਥਾ ਟੇਕਣ ਜਾ ਰਹੇ ਹਾਂ ਅੰਦਰ, ਤੇ ਅੰਦਰ ਜਿਹੜੀ ਆ ਫੋਟੋਗ੍ਰਾਫੀ ਜਿਹੜੀ ਆ ਉਹ ਅਲਾਉਡ ਨਹੀਂ ਹੈਗੀ, ਤੁਹਾਨੂੰ ਪਤਾ ਆ, ਗੁਰੂ ਸਾਹਿਬ ਦੀ ਪਵਿੱਤਰਤਾ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ, ਤੇ ਇਸ ਕਰਕੇ ਅੰਦਰ ਬਹੁਤ ਹੀ ਵਧੀਆ ਆਲੀਸ਼ਾਨ ਦਰਬਾਰ ਜਿਹੜਾ ਉਹ ਬਣਿਆ ਹੋਇਆ। ਸੋ ਦੋਸਤੋ, ਗੁਰਦੁਆਰਾ ਗੁਰੂ ਨਾਨਕ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਪ੍ਰਬੰਧਕਾਂ ਨੂੰ ਵੀ ਮਿਲੇ ਆ। ਐਸਪੀ ਸਿੰਘ ਇੱਥੋਂ ਦੇ ਪ੍ਰਬੰਧਕ ਸੀਗੇ ਤੇ ਬੜੇ ਵਧੀਆ ਉਹਨਾਂ ਨੇ ਗੱਲਬਾਤ ਕੀਤੀ ਹੈ। ਤੇ ਇੱਧਰ ਨਾਲ ਹੀ ਮੰਦਿਰ ਹੈ ਤੇ ਮੇਰੀ ਬੈਕ ਸਾਈਡ ਤੇ ਚਰਚ ਹੈ ਔਰ ਸਾਹਮਣੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਹੈ। ਵਧੀਆ ਸੇਮ ਲਾਈਕ ਸਾਡੇ ਧਰਮਪੁਰਾ ਮੁਹੱਲਾ ਕਾਦੀਆਂ ਦੇ ਵਿੱਚ ਵੀ, ਤੇ ਦੂਸਰਾ ਮੈਂ ਇੱਥੇ ਦੇਖਿਆ ਆ ਕਿ ਗੁਰਦੁਆਰਾ, ਮੰਦਿਰ, ਉੱਥੇ ਮਸਜਿਦ ਆ, ਇੱਥੇ ਚਰਚ ਆ। ਸੋ ਇਹ ਤਿੰਨੇ ਚੀਜ਼ਾਂ ਜਿਹੜੀਆਂ ਲਾਗੇ ਲਾਗੇ ਸਾਨੂੰ ਦੇਖਣ ਨੂੰ ਮਿਲਦੀਆਂ, ਦਰਸ਼ਨ ਮੇਲੇ ਕਰ ਸਕਦੇ ਆ। ਤੇ ਲੰਗਰ 24 ਘੰਟੇ ਚਾਲੂ ਆ, ਅੰਦਰ ਫੋਟੋਗ੍ਰਾਫੀ ਅਲਾਉਡ ਨਹੀਂ ਹੈਗੀ ਤਿੰਨਾਂ ਥਾਵਾਂ ਤੇ। ਤੇ ਇਹ ਸਾਰਾ ਜਿਹੜਾ ਆ, ਇਹ ਇੱਥੋਂ ਦੇ ਜਿਹੜੇ ਕਿੰਗ ਨੇ, Dubai ਦੇ Shekh ਏ, ਉਹਨਾਂ ਨੇ ਇਹ ਬਣਾਇਆ ਸਾਰਾ, ਉਹਨਾਂ ਦੇ ਅੰਡਰ ਹੀ ਇਹ ਸਾਰਾ ਕੁਝ ਚੱਲਦਾ। ਇੱਥੇ ਕੋਈ ਵੀ ਕਮੇਟੀਆਂ ਦਾ ਜਿਹੜਾ ਇਸ ਤਰ੍ਹਾਂ ਦਾ ਚੱਕਰ, ਇੱਥੇ ਰੌਲਾ ਰੱਪਾ ਨਹੀਂ ਹੈਗਾ ਤੇ ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਚੀਜ਼ ਆ ਤੇ ਬੜਾ ਵਧੀਆ।
ਸੋ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼ ਆ ਤੇ ਕਾਫੀ ਵਧੀਆ ਆਲੀਸ਼ਾਨ ਬਿਲਡਿੰਗ ਇੱਥੋਂ ਦੀ ਬਣਾਈ ਗਈ ਆ Dubai ਵੱਲੋਂ। ਤੇ ਬਾਹਰ ਤੁਸੀਂ ਫਾਊਂਟੇਨ ਦੇਖ ਰਹੇ ਹੋ ਪਾਣੀ ਦੇ, ਚਾਰੇ ਪਾਸੇ ਜਿਹੜਾ ਪਾਰਕਿੰਗ ਦਾ ਖਾਸ ਪ੍ਰਬੰਧ ਆ। ਤੇ ਆਓ ਤੁਹਾਨੂੰ ਇੱਕ ਹੋਰ ਐਂਟਰੀ ਇਹਦੀ ਗੁਰਦੁਆਰਾ ਸਾਹਿਬ ਦੀ, ਇਹ ਬੈਕ ਸਾਈਡ ਤੇ ਐਂਟਰੀ ਆ ਗੁਰਦੁਆਰਾ
ਗੁਰੂ ਨਾਨਕ ਦਰਬਾਰ Jebel ali Dubai ਦੇ ਵਿੱਚ। ਸੋ ਬਹੁਤ ਹੀ ਸੋਹਣਾ ਚਾਰੇ ਪਾਸੇ ਨਜ਼ਾਰਾ ਸਾਨੂੰ ਦੇਖਣ ਨੂੰ ਮਿਲਦਾ ਹੈ ਇੱਥੇ, ਖਾਸ ਕਰਕੇ ਪਾਰਕਿੰਗ ਦਾ, ਡਿਸਿਪਲਿਨ ਦਾ, ਹਰ ਚੀਜ਼ ਦਾ ਪ੍ਰੋਪਰ ਇੱਥੇ ਬਹੁਤ
ਦੀ ਬਣੀ ਹੋਈ ਆ। ਮੇਰੀ ਬੈਕ ਸਾਈਡ ਤੇ ਤੁਸੀਂ ਵੇਖ ਸਕਦੇ ਹੋ। ਤੇ ਬੜਾ ਸ਼ਾਂਤਮਈ ਮਾਹੌਲ ਆ, ਸਾਰੇ ਹੀ ਧਰਮਾਂ ਦੇ ਲੋਕ ਆਪਸ ਦੇ ਵਿੱਚ ਬੈਠ ਕੇ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ, ਕੀਰਤਨ ਸਰਵਣ ਕਰਦੇ ਆ। ਸੋ ਇੱਥੋਂ ਦੀ ਮੇਨ ਗੱਲ ਇਹ ਹੈ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਕਥਾ ਵਗੈਰਾ ਜਾਂ ਇਸ ਤਰ੍ਹਾਂ ਦਾ ਕੋਈ ਲੈਕਚਰ।
ਸੋ ਇਹ ਹਿੰਦੂ ਟੈਂਪਲ ਹੈ, ਮੰਦਿਰ, ਤੇ ਇੱਥੇ ਵੀ ਬਹੁਤ ਵਧੀਆ ਸਾਰੇ ਹੀ ਹਿੰਦੂ ਦੇਵਤਿਆਂ ਦੀਆਂ ਜਿਹੜੀਆਂ ਉਹ ਜਿਸ ਤਰ੍ਹਾਂ ਮੰਦਿਰ ਦੀ ਜਿਹੜੀ ਆ ਉਹ ਮਰਿਆਦਾ ਹੁੰਦੀ, ਉਸ ਤਰ੍ਹਾਂ ਲੱਗੀਆਂ ਹੋਈਆਂ। ਤੇ ਇੱਕ ਵਿੱਚ ਜਪਜੀ ਸਾਹਿਬ ਜੀ ਦੀ ਪੋਥੀ ਤੇ ਸਾਡੇ ਰਾਗੀ ਸਿੰਘ ਜਿਹੜੇ ਆ ਉਹ ਵੀ ਇੱਥੇ ਰੱਖੇ ਹੋਏ ਨੇ। ਤੇ ਮੰਦਿਰ ਦੇ ਵਿੱਚ ਸਾਰੇ ਦੇਵਤਿਆਂ ਦੀਆਂ ਮੂਰਤੀਆਂ ਅੰਦਰ, ਬਹੁਤ ਵਧੀਆ ਸ਼ਾਂਤਮਈ ਮਾਹੌਲ, ਪੰਡਿਤ, ਸਿਕਿਉਰਿਟੀ ਗਾਰਡ। ਤੇ ਵਧੀਆ ਗੱਲ ਹੈ ਕਿ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਜਪਜੀ ਸਾਹਿਬ ਦਾ ਵੀ ਇੱਥੇ ਪੋਥੀਆਂ ਰੱਖੀਆਂ ਹੋਈਆਂ ਤੇ ਰਾਗੀ ਸਿੰਘ ਜਿਹੜੇ ਸਾਡੇ ਦੋ ਤਿੰਨ ਜਿਹੜੇ ਉਹ ਵੀ ਇੱਥੇ ਸਰਵਿਸ ਜਿਹੜੀਆਂ ਉਹ ਸੇਵਾਵਾਂ ਨਿਭਾ ਰਹੇ ਨੇ ਬੜੇ ਵਧੀਆ ਤਰੀਕੇ ਦੇ ਨਾਲ। ਤੇ ਬੜੀ ਵਧੀਆ ਉਹਨਾਂ ਨੂੰ ਜਿਹੜੀ ਆ ਉਹ ਸੈਲਰੀ ਵੀ ਇੱਥੇ ਜਿਹੜੀ ਦਿੱਤੀ ਜਾਂਦੀ ਆ, ਸਾਲ ਵਾਸਤੇ ਰੱਖਿਆ ਜਾਂਦਾ। ਤੇ ਵਧੀਆ ਮੰਦਿਰ ਦਾ ਵੀ। ਤੇ ਸਾਹਮਣੇ ਜਿਹੜੀ ਉਹ ਚਰਚ ਆ। ਤੇ ਬਾਈ ਜੀ, ਇਹਨਾਂ ਚੀਜ਼ਾਂ ਨੂੰ ਦੇਖ ਕੇ ਤੇ ਆਪਾਂ ਇਹੋ ਕਹਿ ਸਕਦੇ ਹਾਂ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਬੰਦੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਏ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਭ ਤੋਂ ਪਹਿਲਾਂ ਇਨਸਾਨੀਅਤ ਆ ਤੇ ਧਰਮਾਂ ਦੀ ਗੱਲ ਬਾਅਦ ਚ ਆਉਂਦੀ ਆ। ਸਭ ਤੋਂ ਪਹਿਲਾਂ ਅਸੀਂ ਇਨਸਾਨ ਬਣਦੇ ਆ ਤੇ ਇਹ ਸਾਰਾ ਭਾਈਚਾਰਾ ਜਿਹੜਾ ਸਾਨੂੰ ਇਦਾਂ ਇਨਸਾਨ ਬਣਨ ਵਾਸਤੇ ਇਕੱਠੇ ਰਹਿਣ ਤੇ ਕਾਸ਼ ਸਾਰੇ ਹੀ ਸੰਸਾਰ ਦੇ ਵਿੱਚ ਇਸੇ ਤਰ੍ਹਾਂ ਹੀ ਸਾਰੇ ਇੱਕ ਦੂਜੇ ਧਰਮਾਂ ਦਾ ਜਿਹੜਾ ਉਹ ਸਤਿਕਾਰ ਕਰਨ। ਗੁਰਦੁਆਰਾ ਸਾਹਿਬ ਦੇ ਬਾਹਰ ਲੱਗੀ ਹੋਈ ਆ ਤੁਲਸੀ ਤੇ ਬਹੁਤ ਵਧੀਆ। ਆਪਣੇ ਉਧਰ ਤਾਂ ਸੁੱਕ ਗਈ ਆ, ਹੁਣ ਦੁਬਾਰਾ ਹੋਏਗੀ ਨਾ। ਦੇਖੋ ਕਿੰਨੀ ਵਧੀਆ ਹਰਿਆਲੀ, ਹਰਿਆ ਭਰਿਆ ਹਨਾ।
ਸੋ ਧੰਨਵਾਦ ਹੈ ਆਪ ਸਾਰਿਆਂ ਦਾ ਇਹ Vlog ਦੇਖਣ ਵਾਸਤੇ। ਸੋ ਹੁਣ ਵਾਪਸੀ ਹੈ ਸਾਡੀ, ਮਿਲਦੇ ਹਾਂ ਅਗਲੇ Vlog ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।